ਮੌਜੂਦ ਹਾਂ ਲੁਧਿਆਣਾ ਪੀਏਯੂ ਦੇ ਵਿੱਚ, ਜਿੱਥੇ ਕਿ ਸਟਰੋਂਗ ਰੂਮ ਬਣੇ ਹੋਏ ਨੇ ਤੇ ਕੱਲ ਪਤਾ ਲੱਗ ਜਾਊਗਾ ਕਿ ਕਿਸ ਕਿਸ ਦੀ ਕਿਸਮਤ ਕੰਮ ਆਂਦੀ ਹੈ। ਤੇ ਲੁਧਿਆਣੇ ਦੇ ਪੀਏਯੂ ਦੇ ਵਿੱਚ ਮੌਜੂਦ ਆ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕੜੀ ਸੁਰੱਖਿਆ ਹੈ, ਪੁਲਿਸ ਦਾ ਪਹਿਰਾ ਪੂਰਾ ਲੱਗ ਚੁੱਕਾ ਹੈ। ਤੇ ਉਸ ਤੋਂ ਬਾਅਦ ਦੱਸ ਦਈਏ ਕਿ ਕੱਲ ਜਿਹੜੇ ਜਿਹੜੇ ਇੰਤਜ਼ਾਮ ਹੈ, ਨੋ ਵਹੀਕਲ ਜ਼ੋਨ ਸੌ ਮੀਟਰ ਦੀ ਦੂਰੀ ਤੇ, ਤੇ ਮੋਬਾਈਲ ਅੰਦਰ ਲਿਜਾਣੇ ਕੋਈ ਵੀ ਲਾਜ਼ਮੀ ਨਹੀਂ ਹੋਊਗਾ। ਸਾਰੇ ਜਿਹੜੇ ਕਾਊਂਟਿੰਗ ਏਜੰਟ ਆ, ਉਹਨਾਂ ਦੇ ਮੋਬਾਈਲ ਤੱਕ ਬਾਹਰ ਰੱਖ ਲਿੱਤੇ ਜਾਊਗੇ, ਉਹਨਾਂ ਦੇ ਬਾਹਰ ਹੀ ਮੋਬਾਈਲ ਜਮ੍ਹਾਂ ਹੋਊਗੇ। ਤੇ ਪੁਲਿਸ ਨੇ ਪਹਿਲੇ ਹੀ ਆਪਣੀ ਤਿਆਰੀ ਪੂਰੀ ਕਰ ਲਈ ਹੈ ਤੇ ਜਿਸ ਨੂੰ ਲੈ ਕੇ ਅੱਜ ਜਾਇਜ਼ਾ ਲੈਣ ਪਹੁੰਚੇ ਸੀਗੇ ਐਸਐਮਜ਼ੈਡ ਟੀਮ ਗਰਾਊਂਡ ਜ਼ੀਰੋ ਤੋਂ ਕਿ ਪੁਲਿਸ ਦਾ ਪਹਿਰਾ ਕਿਸ ਤਰੀਕੇ ਦੇ ਨਾਲ ਆ, ਸਟਰੋਂਗ ਰੂਮ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਦਾ ਕਹਿਣਾ ਸੀ ਕਿ ਉਹ ਖੁਦ ਬਾਹਰ ਬਹਿ ਕੇ ਇਹਦਾ ਪਹਿਰਾ ਦੇਣਗੇ। ਤੇ ਇਸ ਦੇ ਨਾਲ ਨਾਲ ਕੱਲ੍ਹ ਦੀ ਜਿਹੜੀ ਤਿਆਰੀਆਂ ਉਹ ਮੁਕੰਮਲ ਹੁੰਦੀਆਂ ਨਜ਼ਰ ਆ ਰਹੀਆਂ, ਕਿਉਂਕਿ ਸਾਰੇ ਆਲਾ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ, ਇਲੈਕਸ਼ਨ ਕਮਿਸ਼ਨ, ਹੋਰ ਪੁਲਿਸ ਅਫਸਰ, ਲੋਕਲ ਅਫਸਰ ਜਿਹੜੇ ਨੇ ਉਹ ਸਾਰੇ ਇੱਥੇ ਹੀ ਇੱਥੇ ਮੌਜੂਦ ਨੇ, ਕਿਉਂਕਿ ਉਹ ਖੁਦ ਜਾਇਜ਼ਾ ਲੈ ਰਹੇ ਨੇ। ਤੇ ਸੌ ਮੀਟਰ ਦੀ ਦੂਰੀ ਤੇ ਨੋ ਵਹੀਕਲ ਜ਼ੋਨ ਹੋਊਗਾ ਕਿ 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 ਕਿਸੇ ਕਾਰਨ ਦਾ ਇੱਥੇ ਵਹੀਕਲ ਦਾ ਰਸ਼ ਨਾ ਲੱਗ ਜਾਵੇ, ਕਿਉਂਕਿ ਬੜੀ ਤਾਦਾਦ ਦੇ ਵਿੱਚ ਸਮਰਥਕ ਵੀ ਇੱਥੇ ਪਹੁੰਚਣਗੇ ਗਿਣਤੀ ਦਾ ਰਿਜ਼ਲਟ ਦਾ ਜਾਇਜ਼ਾ ਲੈਣ ਕਿ ਕੌਣ ਉਹਨਾਂ ਦਾ ਜਿਹੜਾ ਕੈਂਡੀਡੇਟ ਆ ਉਹ ਜਿੱਤ ਰਿਹਾ ਜਾਂ ਹਾਰ ਰਿਹਾ ਹੈ, ਉਸ ਦਾ ਜਾਇਜ਼ਾ ਲੈਣ ਪਹੁੰਚਣਗੇ।
ਮੋਬਾਈਲ ਫੋਨ ਨਹੀਂ ਲਿ- ਲਿਜਾਣ ਦਿੱਤਾ ਜਾਊਗਾ। ਤੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਕੱਲ ਜਿਹੜਾ ਕੀ ਹੈ, ਜਿਸ ਤਰੀਕ ਨੂੰ, ਜਿਸ ਵਕਤ ਨੂੰ, ਜਿਸ ਅ, ਜਿਹੜਾ ਕਿ ਟਾਈਮ ਨੂੰ ਲੋਕ ਉਡੀਕ ਰਹੇ ਸੀਗੇ, ਜਿਹੜੇ ਕੈਂਡੀਡੇਟ ਹੈ ਉਹ ਉਡੀਕ ਰਹੇ ਸੀ, ਉਹ ਸਮਾਂ ਜਿਹੜਾ ਕਿ ਉਹ ਕੱਲ ਆਉਣ ਵਾਲਾ ਹੈ। VOTING ਜਿਹੜੀ ਹੈ ਕੱਲ ਸਵੇਰੇ ਅੱਠ ਵਜੇ ਸ਼ੁਰੂ ਹੋ ਜੂਗੀ ਤੇ ਉਸ ਤੋਂ ਬਾਅਦ ਪੈਣਾ ਭੈਣ ਕੱਲ ਆਵਾਜ਼ ਹੀ ਕੱਢ
ਮੈਂ ਮਾੜਾ ਜਿਹਾ ਅੰਦਰਲਾ ਵੀ ਦਿਖਾ ਦਿਓ ਨਾ।
ਲੋੜ ਹੀ ਨਹੀਂ ਜਾਣਦੀ, ਇੱਥੋਂ ਖਿੱਚ ਖਿੱਚ ਲਓ, ਖਿੱਚ ਲਓ, ਕਰ ਲਓ ਕਰ ਐਵੇਂ ਨਾਰਾਜ਼ ਹੋ ਜਾਣਾ ਸਾਰਿਆਂ ਨੇ।
ਖਿੱਚ ਲਓ, ਖਿੱਚ ਲਓ।
ਹਾਂ, ਅਸੀਂ ਕੱਲ ਯਾਰ ਇਹ ਗੱਲ ਤੇ ਜੱਚੀ ਨਹੀਂ ਮੈਨੂੰ ਆ ਫੜੀ ਯਾਰ, ਇੱਥੋਂ ਕੀ ਕਰਾਂਗੇ ਫਿਰ? ਜਾਗਰਣ ਚ ਹੀ ਸਾਰੀਆਂ ਬੰਦੇ ਗਏ ਆ ਇੱਥੋਂ ਹੀ।
ਪੰਕਜਪੁਰ ਪੰਜਾਬੀ ਸੀ ਜੀ।
ਪੰਕਜ ਸ਼ਾਰਦਾ।
ਲੁਧਿਆਣਾ ਈਸਟ ਜੀ।
ਉਹਨਾਂ ਦੇ ਪਾਸੇ ਤੇ ਪਏ ਹੋਣੇ।
और कहाँ कहाँ बंद होना है, वो रोड का नाम लिख दो। फॉर एग्जाम्पल, सखल रोड को तो रोड है वो मार्क करके दे दो, क्योंकि प्रॉपर डाइवर्जन हाँ हाँ मैंने दस मिनट में दे दो, समझ गए?
ਤੇ ਗੱਲ ਕੀਤੀ ਜਾਵੇ ਐਗਜ਼ਿਟ ਪੋਲਾਂ ਦੀ, ਐਗਜ਼ਿਟ ਪੋਲ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਤਰਫ ਇਸ਼ਾਰਾ ਕਰਦੇ ਨਜ਼ਰ ਆ ਰਹੇ ਨੇ। ਜਿਹੜੇ ਐਗਜ਼ਿਟ ਪੋਲ ਸੀਗੇ, ਉਹ ਆਮ ਆਦਮੀ ਪਾਰਟੀ ਦੇ ਉੱਤੇ ਇਸ਼ਾਰਾ ਕਰਦੇ ਨਜ਼ਰ ਆਉਂਦੇ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਪਰ ਦੋ ਹਜ਼ਾਰ ਸਤਾਰਾਂ ਦੀ ਗੱਲ ਕੀਤੀ ਜਾਵੇ ਤੇ ਆਮ ਆਦਮੀ ਪਾਰਟੀ ਦੇ ਹੀ ਇਸੀ ਤਰੀਕੇ ਨਾਲ ਐਗਜ਼ਿਟ ਪੋਲ ਨਜ਼ਰ ਆ ਰਹੇ ਸੀਗੇ ਤੇ ਸੌ ਚੋਂ ਸੌ ਸੀਟਾਂ ਆ ਰਹੀਆਂ ਸੀ। ਪਰ ਨ- ਆਖਿਰ ਦੇ ਵਿੱਚ ਜਦੋਂ ਕਿਸਮਤਾਂ ਖੁੱਲੀਆਂ ਤੇ ਉਸ ਦੇ ਵਿੱਚ ਸਿਰਫ ਜਿਹੜੇ ਨੇ ਵੀਹ ਸੀਟਾਂ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਈਆਂ ਸੀਗੀ, ਤਾਂ ਬਾਕੀ ਦੀ ਬਾਕੀ ਸੀਟਾਂ ਜਿਹੜੀ ਬਹੁਮਤ ਸੀਗੀ ਉਹ ਕਾਂਗਰਸ ਦੇ ਕ- ਖਾਤੇ ਚਲੀ ਗਈ ਸੀਗੀ। ਤੇ ਉਸ ਤੋਂ ਬਾਅਦ ਇਸ ਵਾਰ ਵੀ ਐਗਜ਼ਿਟ ਪੋਲ ਆਮ ਆਦਮੀ ਪਾਰਟੀ ਦੀ ਤਰਫ ਇਸ਼ਾਰਾ ਕਰ ਰਹੀ ਹੈ। ਪਰ ਹੁਣ ਇਹ ਤਾਂ ਕੱਲ੍ਹ ਹੀ ਪਤਾ ਲੱਗੂਗਾ ਕਿ ਕਿਹਦੀ ਕਿਸਮਤ ਚਮਕਦੀ ਹੈ, ਕੌਣ ਪੰਜਾਬ ਦੀ ਸੱਤਾ ਦਾ ਰਾਜਾ ਬਣਦਾ ਹੈ ਤੇ ਕੌਣ ਮੁੱਖ ਮੰਤਰੀ ਬਣ ਪਾਊਗਾ ਤੇ ਕਿਹਦੀ ਸਰਕਾਰ ਆਉਂਦੀ ਹੈ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.